ਇੱਧਰ ਆਓ, ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਗੱਲ ਕਰਾਂਗਾ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਤਾਂ ਸੋਸ਼ਲ ਮੀਡੀਆ ਦੇ ਵਿੱਚ ਅੱਜ ਕੱਲ੍ਹ ਬਹੁਤ ਪਤਾ ਹੈ ਕਿਸ ਤਰ੍ਹਾਂ ਕੀ ਕੀਤਾ ਜਾ ਸਕਦਾ, ਬਹੁਤ ਕੰਟਰੋਲ ਕੀਤਾ ਜਾ ਸਕਦਾ, ਲੇਕਿਨ ਉਹਦੀ ਜਿੰਦਾ ਜਾਗਦਾ ਇੱਕ ਮਿਸਾਲ ਕੱਲ੍ਹ ਸਾਹਮਣੇ ਆਈ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਸਭ ਨੂੰ ਪਤਾ, ਸੋਸ਼ਲ ਮੀਡੀਆ ਤੇ ਸਾਰੀਆਂ ਪੋਲੀਟੀਕਲ ਪਾਰਟੀਆਂ ਆਪਣੇ ਆਪਣੇ ਦਾਅਵੇ, ਆਪਣਾ ਆਪਣਾ ਪ੍ਰਚਾਰ ਕਰਦੀਆਂ ਨੇ, ਲੇਕਿਨ ਕੱਲ੍ਹ ਇੱਕ ਨਵੀਂ ਚੀਜ਼ ਨਿਕਲ ਕੇ ਆਈ ਹੈ ਤੇ ਕਿਸ ਤਰ੍ਹਾਂ ਵਿੱਚ ਝੂਠੇ ਕਮੈਂਟ ਵੀ ਕਰਵਾਏ ਜਾ ਸਕਦੇ ਆ, ਝੂਠੇ ਲਾਈਕ ਵੀ ਕੀਤੇ ਜਾ ਸਕਦੇ ਆ। ਇਹ ਫੇਕ ਕਮੈਂਟ ਤੇ ਲਾਈਕ ਉਦੋਂ ਪਤਾ ਲੱਗਾ ਜਦੋਂ ਕਿ ਇੱਕ ਪਾਰਟੀ ਦੇ ਆਪਣੇ ਪੋਰਟਲ ਦੇ ਉੱਤੇ, ਆਪਣੇ ਪੇਜ ਦੇ ਉੱਤੇ ਕੋਰੀਅਨ ਲਾਈਕ ਆਣੇ ਸ਼ੁਰੂ ਹੋ ਗਏ। ਕੁਝ ਲੋਕ ਚਾਈਨਾ ਦਾ ਲਾਈਕ ਕਹਿੰਦੇ ਆ, ਕੁਝ ਕੋਰੀਅਨ ਲਾਈਕ ਕਹਿੰਦੇ ਆ, ਤੇ ਅਨਿਲ ਜੋਸ਼ੀ ਦੇ ਪੇਜ ਦੇ ਉੱਤੇ ਕੋਰੀਅਨ ਲਾਈਕ ਆਏ। ਫਿਲਹਾਲ ਇਹਨਾਂ ਅਨਿਲ ਜੋਸ਼ੀ ਦੇ ਖਿਲਾਫ ਗੁਰਜੀਤ ਔਜਲਾ ਨੇ ਵੀ ਸ਼ਿਕਾਇਤ ਕੀਤੀ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ, ਲੇਕਿਨ ਇੱਕ ਪਾਸੇ ਅਨਿਲ ਜੋਸ਼ੀ ਨੇ ਕਿਹਾ ਕਿ ਇਹ ਕਾਰਾ ਗੁਰਜੀਤ ਸਿੰਘ ਔਜਲਾ ਵੱਲੋਂ ਕੀਤਾ ਗਿਆ, ਯਾਨੀ ਕਿ ਕਾਂਗਰਸ ਤੇ ਅਕਾਲੀ ਦਲ ਇੱਕ ਦੂਜੇ ਦੇ ਉੱਤੇ ਇਸ ਤਰ੍ਹਾਂ ਦੇ ਕਾਰੇ ਨੂੰ ਅੰਜਾਮ ਦੇਣ ਦੀ ਜਿਹੜੀ ਹੈ ਉਹ ਨੀਤੀ ਦੱਸ ਰਹੇ ਆ। ਤੇ ਲੇਕਿਨ ਤੁਹਾਨੂੰ ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਆ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੱਕ ਵੀਡੀਓ ਦਿਖਾਉਂਦੇ ਆ, ਜਿਹੜੀ ਵੀਡੀਓ ਦੇ ਵਿੱਚ ਸਾਫ਼ ਦਿਖ ਰਿਹਾ ਹੈ, ਇਹ ਪੰਜਾਬ ਬਚਾਓ, ਤੁਸੀਂ ਦੇਖ ਸਕਦੇ ਹੋ ਅਨਿਲ ਜੋਸ਼ੀ ਦਾ ਪੇਜ ਹੈ। ਤੇ ਇਸ ਪੇਜ ਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ, ਇਹ ਤੁਸੀਂ ਇਹ ਪੋਸਟ ਦੇਖੋ, ਆ ਪੋਸਟ ਦੇ ਵਿੱਚ ਦੇਖੋ ਤਰਵੰਜਾ ਕਮੈਂਟ ਹੈਗੇ ਜੇ। ਤਰਵੰਜਾ ਕਮੈਂਟਾਂ ਦੇ ਵਿੱਚ ਤੁਹਾਨੂੰ ਇਹ ਦੇਖਣਗੇ ਵਿੱਚ ਕੋਰੀਅਨ ਕਮੈਂਟ ਨਜ਼ਰ ਆਣਗੇ। ਇਹ ਸਾਰੇ ਕੋਰੀਅਨ ਕਮੈਂਟ ਹੈ, ਪੰਜਾਬੀ ਦੇ ਵਿੱਚ ਸਾਫ਼ ਪਤਾ ਚੱਲ ਜਾਂਦਾ ਕਿਸ ਤਰ੍ਹਾਂ ਜੀ ਫੇਕ ਕਮੈਂਟ ਕਰਵਾਏ ਗਏ ਨੇ। ਸਾਰੀ ਫੇਕ ਕਮੈਂਟਾਂ ਦੀ ਕਿਸ ਤਰ੍ਹਾਂ ਦੇ ਆਪਣੇ ਸਪੋਰਟ ਦੇ ਵਿੱਚ ਫੇਕ ਕਮੈਂਟ ਕਰਾਏ ਜਾਂਦੇ ਹਨ। ਫਿਲਹਾਲ ਇਹਨਾਂ ਦਾ ਕਹਿਣਾ ਕਿ ਇਹ ਕਿਸੇ ਹੋਰ ਨੇ ਕਮੈਂਟ ਕਰਵਾਇਆ, ਇਹਨਾਂ ਨੇ ਨਹੀਂ ਕਰਵਾਏ। ਤੇ ਅੱਜ ਦੀ ਡੇਟ ਦੇ ਵਿੱਚ ਜੇ ਕਮੈਂਟ ਕੋਈ ਕਿਸੇ ਦੇ ਖਿਲਾਫ ਕਰ ਰਿਹਾ ਜਾਂ ਕਿਸੇ ਦੇ ਫੇਵਰ 'ਚ ਕਰ ਰਿਹਾ ਕਿ ਪਾਰਟੀ ਦੇ ਆਪਣੇ ਪੇਜ ਦੇ ਉੱਤੇ ਇਸ ਤਰ੍ਹਾਂ ਦੇ ਕਮੈਂਟ ਆ ਰਹੇ ਆ, ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਕਮੈਂਟ ਜਿਹੜੇ ਆ ਉਹ ਕੋਰੀਅਨ ਜਿਹੜੇ ਆ, ਕੋਰੀਅਨ ਆਈਡੀਆਂ ਤੋਂ ਜਿਹੜੇ ਆ ਕਮੈਂਟ ਸਾਹਮਣੇ ਆਏ ਜੇ। ਤੇ ਜਿਨ੍ਹਾਂ ਨੂੰ ਪੰਜਾਬੀ ਸ਼ਾਇਦ ਬੋਲਣੀ, ਪੜ੍ਹਨੀ, ਸਮਝਣੀ ਵੀ, ਪੰਜਾਬ ਹੀ ਨਹੀਂ ਵੇਖਿਆ ਹੈਗਾ, ਲੇਕਿਨ ਉਹਨਾਂ ਦੀ ਆਈਡੀਆ ਤੋਂ ਪੰਜਾਬੀ ਦੇ ਵਿੱਚ ਕਮੈਂਟ ਆ ਰਿਹਾ, ਯਾਨੀ ਕਿ ਸਾਫ਼ ਪਤਾ ਚੱਲ ਰਿਹਾ ਕਿ ਫੇਕ ਆਈਡੀਜ਼ ਤੋਂ ਇਹ ਕਮੈਂਟ ਆ ਰਿਹਾ। ਫਿਲਹਾਲ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਊਂਗਾ। ਅੱਜ ਦੀ ਤਸਵੀਰ ਜਿਹੜੀ ਆ ਦਿਖਾ ਦਈਏ, ਇੱਕ ਘੰਟੇ ਬਾਅਦ ਜਿਹੜੀ ਆ ਮੈਂ ਦੁਬਾਰਾ ਇਹ ਪ੍ਰੋਫਾਈਲ ਖੋਲ ਕੇ ਤੁਹਾਨੂੰ ਦਿਖਾ ਰਿਹਾ। ਹੁਣ ਕਮੈਂਟ ਜਿਹੜੇ ਆ ਫੇਕ ਕਮੈਂਟ ਉਹ ਡਿਲੀਟ ਕਰ ਦਿੱਤੇ ਗਏ ਹਨ, ਲੇਕਿਨ ਇੱਕ ਕਮੈਂਟ ਇਹਦੇ 'ਚ ਵੀ ਆਇਆ ਕਿ ਜਿਹੜਾ ਵਿਰੋਧੀ ਪਾਰਟੀਆਂ ਤੇ ਇਲਜ਼ਾਮ ਲਗਾਇਆ ਗਿਆ ਕਿ ਜਿਹੜੇ ਸੋਸ਼ਲ ਮੀਡੀਆ ਤੇ ਆ ਫੇਕ ਕਮੈਂਟ ਕਰਵਾ ਰਹੇ ਹਨ। ਦੂਸਰੀ ਚੀਜ਼ ਇੱਕ ਹੋਰ ਦਿਖਾ ਦਈਏ, ਕਮੈਂਟ ਤੇ ਡਿਲੀਟ ਕਰ ਲਿੱਤੇ ਤੁਸੀਂ ਜਿਹੜੇ ਹੋਏ ਸੀ, ਪਰ ਲਾਈਕ ਹਜੇ ਵੀ ਉਸੇ ਤਰ੍ਹਾਂ ਸਟੈਂਡ ਹੈਗੇ ਜੇ। ਮੈਂ ਤੁਹਾਨੂੰ ਦੱਸਦਾ, ਫੇਕ ਲਾਈਕ ਹਜੇ ਵੀ ਉਸੇ ਤਰ੍ਹਾਂ ਸਟੈਂਡ ਹੈਗੇ ਜੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਆਹ ਦੇਖੋ ਜੀ, ਇਹ ਜੀ ਫੇਕ ਲਾਈਕ, ਇਹ ਫੇਕ ਲਾਈਕ ਜੇ। ਇਹ ਸਾਰੀਆਂ ਜਿਹੜੀਆਂ ਕੋਰੀਅਨ ਆਈਡੀਜ਼ ਹੈਗੀਆਂ, ਇਹ ਕੋਰੀਅਨ ਕਮੈਂਟ ਹੈਗੇ ਜੇ, ਜਿਹੜੇ ਕਿ ਆ ਤੁਹਾਨੂੰ ਫੇਕ ਆਈਡੀਜ਼ ਤੋਂ ਕਮੈਂਟ ਲਾਈਕ ਮਿਲਣਗੇ, ਜਿੱਥੋਂ ਕਮੈਂਟ ਵੀ ਆਏ ਸਨ। ਇਸ ਤਰ੍ਹਾਂ ਪਤਾ ਚੱਲਦਾ ਕਿ ਅੱਜ ਦੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਨੂੰ ਬੜਾ ਵੱਡਾ ਜ਼ਰੀਆ ਮੰਨਿਆ ਜਾਂਦਾ, ਸੋਸ਼ਲ ਮੀਡੀਆ ਨੂੰ ਬੜਾ ਵੱਡਾ ਇੱਕ ਪਲੇਟਫਾਰਮ ਮੰਨਿਆ ਜਾਂਦਾ ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਤੇ, ਲੇਕਿਨ ਕਿੱਥੇ ਤੱਕ ਇਹਨੂੰ ਮੋਡੀਫਾਈ ਕੀਤਾ ਜਾ ਸਕਦਾ, ਕੰਟਰੋਲ ਕੀਤਾ ਜਾ ਸਕਦਾ, ਇਹ ਜਿੰਦਾ ਜਾਗਦਾ ਤਸਵੀਰ ਸਾਹਮਣੇ ਆਈ ਹੈ। ਫਿਲਹਾਲ ਇਹਦੇ ਵਿੱਚ ਹਾਏ ਸਾਬਤ ਨਹੀਂ ਹੋਇਆ ਕਮੈਂਟ ਕਿਹਨੇ ਕਰਾਇਆ, ਪਰ ਪਾਰਟੀਆਂ ਇੱਕ ਦੂਜੇ ਦੇ ਉੱਤੇ ਨਿਸ਼ਾਨਾ ਜ਼ਰੂਰ ਸਾਧ ਰਹੀਆਂ ਹਨ। ਕਾਂਗਰਸ ਦਾ ਕਹਿਣਾ ਹੈ ਕਿ ਇਹ ਕਮੈਂਟ ਅਕਾਲੀ ਦਲ ਵੱਲੋਂ ਕਰਾਏ ਗਏ ਹਨ, ਤੇ ਅਕਾਲੀ ਦਲ ਦਾ ਕਹਿਣਾ ਕਿ ਇਹ ਕਮੈਂਟ ਕਾਂਗਰਸ ਵੱਲੋਂ ਕਰਾਏ ਗਏ ਹਨ। ਲੇਕਿਨ ਲੋਕਾਂ ਦੇ ਸਾਹਮਣੇ ਇੱਕ ਤਸਵੀਰ ਸਾਹਮਣੇ ਬਿਲਕੁਲ ਆ ਗਈ ਹੈ ਕਿ ਇਸ ਤਰ੍ਹਾਂ ਦੇ ਫੇਕ ਕਮੈਂਟ ਕਰਵਾ ਕੇ ਵੀ ਆਪਣੀ ਪਾਰਟੀ ਦੀ ਜੈ ਜੈਕਾਰ ਕਰਾਈ ਜਾ ਸਕਦੀ ਹੈ ਸੋਸ਼ਲ ਮੀਡੀਆ ਤੇ। ਇਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਜੇ ਤੁਹਾਨੂੰ ਇਸ ਤਰ੍ਹਾਂ ਦੇ ਰੈਂਡਮ ਕਮੈਂਟ ਆਉਂਦੇ ਹਨ ਤਾਂ ਤੁਸੀਂ ਇੱਕ ਵਾਰੀ ਆਪ ਜ਼ਰੂਰ ਪਰਖ ਲਓ ਕਿ ਉਹ ਕਮੈਂਟ ਤੁਹਾਨੂੰ ਜੇ ਫੇਕ ਹੈਗੇ ਹਨ ਜਾਂ ਕਿਸ ਤਰ੍ਹਾਂ ਲੱਗਦੇ ਹਨ। ਬਾਕੀ ਇੱਕ ਦੂਜੇ ਦੇ ਉੱਤੇ ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾਣ। ਅੱਜ ਖਬਰਾਂ ਦੇ ਵਿੱਚ ਵੀ ਹੈਡਲਾਈਨ ਆਈ ਹੈ, ਖਬਰਾਂ ਵੀ ਅਖਬਾਰਾਂ ਦੇ ਵਿੱਚ ਵੀ ਕਾਫੀ ਖਬਰਾਂ ਆਈਆਂ ਹਨ ਇੱਕ ਦੂਜੇ ਉੱਤੇ ਜਿਸ ਤਰ੍ਹਾਂ ਕਮੈਂਟਾਂ ਨੂੰ ਲੈ ਕੇ ਇਹਨਾਂ ਵੱਲੋਂ ਜਿਹੜੇ ਆਰੋਪ ਲਗਾਏ ਜਾ ਰਹੇ ਹਨ। ਪਰ ਇੱਕ ਆਮ ਜਨਤਾ ਦੇ ਵਿੱਚ ਬਹੁਤ ਵੱਡੀ ਇੱਕ ਗੱਲ ਜਿਹੜੀ ਆ ਉਹ ਸਾਹਮਣੇ ਆਈ ਆ ਅੱਜ ਦੀ। ਮੇਰੇ ਇਹ ਖਬਰ ਦਾ ਮਕਸਦ ਇਹੀ ਕਿ ਆਮ ਜਨਤਾ ਦੇ ਵਿੱਚ ਬਹੁਤ ਵੱਡੀ ਜਿਹੜੀ ਆ ਅੱਜ ਦੇ ਟਾਈਮ ਤੇ ਗੱਲ ਆਈ ਹੈ ਕਿ ਕਿਸ ਤਰ੍ਹਾਂ ਪਾਰਟੀਆਂ ਜਿਹੜੀਆਂ ਆਪਣੇ ਫੇਵਰ ਦੇ ਲਈ ਕਿਸ ਤਰ੍ਹਾਂ ਜਿਹੜੇ ਆ ਪੇਡ ਕੰਟੈਂਟ ਲੈ ਕੇ ਜਾਂ ਪੇਡ ਕਮੈਂਟ ਲੈ ਕੇ ਵੀ ਆਪਣੇ ਆਪ ਦੇ ਜਿਹੜੀ ਆ ਵਾਹਵਾਹੀ ਕਰਦੀਆਂ ਹਨ, ਉਹਦੀ ਇੱਕ ਜਿੰਦਾ ਜਾਗਦਾ ਤਸਵੀਰ ਤੁਹਾਡੇ ਸਾਹਮਣੇ ਨਿਕਲ ਕੇ ਆਈ ਹੈ।